ਹੈਲੋ ਦੋਸਤੋ, ਦੇਖੋ ਸਾਡੇ ਏਰੀਏ ਵਿੱਚ ਅੱਜ ਦੇ ਟਾਈਮ ਲੋਕੀ ਲਾ ਰਹੇ ਨੇ ਧੜਾਧੜ ਝੋਨਾ ਤੇ ਕਰ ਰਹੇ ਨੇ ਫਟਾਫਟ ਕੱਦੂ। ਤੇ ਬੱਤੀ ਸਵੇਰੇ 10 ਕੁ ਵਜੇ ਤੱਕ ਰਹਿੰਦੀ ਆ ਤੇ ਫਿਰ ਸਾਰੀ ਦਿਹਾੜੀ ਜਨਰੇਟਰ ਲਾ ਕੇ ਲਗਾਤਾਰ ਝੋਨਾ ਲਾਈ ਜਾਂਦੇ ਨੇ। ਲੇਬਰ ਦੀ ਵੀ ਲੱਗਦਾ ਕੋਈ ਪ੍ਰੋਬਲਮ ਨਹੀਂ, ਕਿਉਂਕਿ ਸਟੇਸ਼ਨਾਂ ਤੇ ਭਰ ਭਰ ਕੇ ਭਈਏ ਆ ਰਹੇ ਨੇ। ਦੇਖੋ, ਟਰੈਕਟਰ ਨਾਲ ਕੀਤਾ ਹੋਇਆ ਕੱਦੂ। ਤੇ ਇੱਧਰ ਦੇਖੋ ਦੋਸਤੋ, ਨਹਿਰਾਂ ਵਿੱਚ ਵੀ ਸਾਰੇ ਸਾਲ ਵਿੱਚ ਹੁਣ ਹੀ ਪਾਣੀ ਆਇਆ ਏ। ਦੇਖੋ ਕਿੱਦਾਂ ਐਨ ਉੱਪਰ ਤੱਕ ਫੁੱਲ ਹੋ ਕੇ ਨਹਿਰ ਵਿੱਚ ਪਾਣੀ ਆ ਰਿਹਾ ਏ ਤੇ ਪਾਣੀ ਦੀ ਵੀ ਕੋਈ ਸ਼ਾਰਟੇਜ ਨਹੀਂ ਗੀ। ਤੇ ਦੋਸਤੋ, ਇਹ ਨਹਿਰ ਅੱਗੇ ਪੂਰੇ ਸ਼ਹਿਰ ਵਿੱਚੋਂ ਦੀ ਹੋ ਕੇ ਕ੍ਰਾਸ ਕਰੂਗੀ ਤੇ ਨਾਲ ਲੱਗਦੇ ਬਸਤੀਆਂ ਦੇ ਨਿਆਣੇ ਇਹਨਾਂ 'ਚ ਨਹਾ ਕੇ ਬੜੇ ਖੁਸ਼ ਨੇ। ਤੇ ਦੇਖੋ ਦੋਸਤੋ, ਖਾਲੀ ਬੱਸ ਪਿੰਡਾਂ ਵੱਲੋਂ ਆ ਕੇ ਬੱਸ ਸਟੈਂਡ ਅੰਦਰ ਜਾ ਰਹੀ ਆ। ਤੇ ਜੇ ਇਹਨਾਂ ਦਾ ਇਹੋ ਹਾਲ ਆ ਤੇ ਸਾਡਾ ਗਰੀਬਾਂ ਦਾ ਕੀ ਬਣੂਗਾ? ਤੇ ਦੋਸਤੋ, ਧੁੱਪ ਤਾਂ ਹੈ ਨਹੀਂ ਪਰ ਹੁੰਮਸ ਬਹੁਤ ਆ ਤੇ ਮੈਂ ਪੀਣ ਆਇਆ ਆਪਣੀ ਫੇਵਰੇਟ ਮਿੱਠੀ ਲੱਸੀ। ਤੇ ਇਹ ਦੇਖੋ ਦੋਸਤੋ, ਗਰਮੀਆਂ ਵਿੱਚ ਬੱਸਾਂ ਵਾਲਿਆਂ ਦਾ ਹਾਲ, ਚਾਰਾਂ ਪੰਜਾਂ ਬੱਸਾਂ ਤੋਂ ਸਵਾਰੀਆਂ ਖੁਰਚ ਖੁਰਚ ਕੇ ਇੱਕ ਬੱਸ ਵਿੱਚ ਜਮ੍ਹਾਂ ਕਰ ਰਹੇ ਨੇ। ਛੁੱਟੀਆਂ ਕਰਕੇ ਸਾਰਿਆਂ ਦਾ ਬੜਾ ਮੰਦਾ ਹਾਲ ਆ। ਤੇ ਹੁਣ ਮੈਂ ਡਰਦੇ ਡਰਦੇ ਨੇ ਲਿਆ ਆਪਣੇ ਘਰ ਵਾਸਤੇ ਥੋੜ੍ਹਾ ਥੋੜ੍ਹਾ ਸਮਾਨ। ਤੇ ਉੱਪਰ ਅਸਮਾਨ ਵੱਲ ਦੇਖੋ ਦੋਸਤੋ, ਧੁੱਪ ਤਾਂ ਬਿਲਕੁਲ ਹੈ ਨਹੀਂ ਪਰ ਹੁੰਮਸ ਬਹੁਤ ਆ। ਇਹ ਦੇਖੋ ਸਾਡੇ ਭਲਵਾਨਾਂ ਦੇ ਹਾਲ, ਇਹ ਵੀਰ ਕੋਲ ਵੀ ਇੱਕ ਸਵਾਰੀ ਆ ਤੇ ਆਹ ਭਲਵਾਨ ਕੋਲ ਕੋਈ ਸਵਾਰੀ ਨਹੀਂ। ਤੇ ਆਹ ਬੈਟਰੀ ਵਾਲੇ ਰਿਕਸ਼ੇ ਵਾਲੇ ਕੋਲ ਦੋ ਸਵਾਰੀਆਂ ਨੇ ਤੇ ਡੀਜ਼ਲ ਵਾਲੇ ਕੋਲ ਇੱਕ ਆ। ਇਸ ਕਰਕੇ winner of the day battery ਵਾਲਾ ਆ। ਤੇ ਜਰਾ ਮਿੱਤਰਾਂ ਦੀ ਟੌਰ ਚੈੱਕ ਕਰੋ, ਬਿਲਕੁਲ ਖਾਲੀ। ਤੇ ਅੱਗੇ ਦੇਖੋ ਦੋਸਤੋ, ਸ਼੍ਰੀ ਅਮਰਨਾਥ ਯਾਤਰਾ ਸ਼ੁਰੂ ਹੋ ਗਈ ਆ ਤੇ ਬਾਬਾ ਬਰਫਾਨੀ ਦਾ ਭੰਡਾਰਾ ਰੋਡ ਤੇ ਸ਼ੁਰੂ ਹੋ ਗਿਆ ਏ। ਇਹ ਦੇਖੋ ਦੋਸਤੋ, ਹੁਣ ਸਾਡੇ ਨੇੜੇ ਤਕਰੀਬਨ 2 ਮਹੀਨੇ ਬੜੀਆਂ ਰੌਣਕਾਂ ਰਹਿਣੀਆਂ ਨੇ। ਤੇ ਦੋਸਤੋ, ਇਹ ਭੰਡਾਰਾ ਹਾਲੇ ਇੱਕ ਦੋ ਦਿਨ ਪਹਿਲਾਂ ਹੀ ਚਾਲੂ ਹੋਇਆ ਏ। ਹਾਲੇ ਸਾਰਾ ਸਮਾਨ ਇੱਧਰ ਉੱਧਰ ਪਿਆ ਏ ਤੇ ਇੱਕ ਦੋ ਦਿਨਾਂ ਵਿੱਚ ਪੂਰੇ ਸਮਾਨ ਦੀ ਸੈਟਿੰਗ ਹੋ ਜਾਣੀ ਆ ਤੇ ਦਰਬਾਰ ਵੀ ਅੰਦਰ ਬਣ ਜਾਣਾ ਏ। ਪਰ ਵੀਰਾਂ ਨੇ ਲੰਗਰ ਪਹਿਲਾਂ ਹੀ ਚਾਲੂ ਕਰਤਾ। ਬਹੁਤ ਖਰਚਾ ਕਰਦੇ ਨੇ ਵੀਰ, ਲਗਾਤਾਰ 1.5-2 ਮਹੀਨੇ ਦਿਨ ਰਾਤ ਰੋਡ ਉੱਤੇ ਲੰਗਰ ਚਲਾਉਂਦੇ ਨੇ। ਭਗਵਾਨ ਸ਼ਿਵ ਸ਼ੰਕਰ ਦੀ ਅਪਾਰ ਕਿਰਪਾ ਆ ਸਾਰੇ ਵੀਰਾਂ ਤੇ, ਇਹ ਹਰੇਕ ਸਾਲ ਲੰਗਰ ਲਾਉਂਦੇ ਨੇ।
ਤੇ ਲੰਗਰ ਵਾਲੀ ਜਗ੍ਹਾ ਦੇ ਅੰਦਰ ਇਹ ਬੋਰਡ ਲਗਾਇਆ ਹੋਇਆ ਏ। ਦੇਖੋ ਕਿੰਨੀਆਂ ਸੱਚੀਆਂ ਤੇ ਵਧੀਆ ਗੱਲਾਂ ਲਿਖੀਆਂ ਹੋਈਆਂ ਨੇ। ਤੇ ਦੇਖੋ ਦੋਸਤੋ, ਕਿੱਦਾਂ ਗਰਮੀ ਤੋਂ ਬੇਵਸ ਤੇ ਗਰੀਬ ਲੋਕ ਲੰਗਰ ਛਕ ਰਹੇ ਨੇ ਤੇ ਭੰਡਾਰੇ ਵਾਲਿਆਂ ਨੇ ਬਹੁਤ ਵੱਡੇ ਵੱਡੇ ਪਲਾਸਟਿਕ ਦੇ ਕੂਲਰ ਲਾਏ ਹੋਏ ਨੇ ਤੇ ਗਰਮੀ ਵੀ ਬਹੁਤ ਹੈ ਤੇ ਹੁੰਮਸ ਵੀ ਬਹੁਤ ਆ। ਤੇ ਇਹ ਦੇਖੋ ਦੋਸਤੋ, ਸਾਡਾ ਇੱਕ ਹੋਰ ਯੋਧਾ ਇੱਕ ਸਵਾਰੀ ਲੈ ਕੇ ਜਾ ਰਿਹਾ 20 ਰੁਪਈਆਂ ਦੀ। ਪਤਾ ਨਹੀਂ 100 ਰੁਪਏ ਦੀਆਂ ਸਵਾਰੀਆਂ ਕਿੱਥੇ ਤੱਕ ਜਾ ਕੇ ਹੋਣਗੀਆਂ। ਤੇ ਫਾਈਨਲੀ ਦੋਸਤੋ, ਆਪਣੇ ਵਾਸਤੇ ਕੀਤੀ ਮੈਂ ਗਰਮੀਆਂ ਦੀ ਸ਼ਾਪਿੰਗ ਤੇ ਲਈਆਂ ਆਪਣੇ ਵਾਸਤੇ ਨਵੀਆਂ ਚੱਪਲਾਂ। ਤੇ ਫੇਰ ਪਵਾਇਆ ਜੀ ਮੈਂ ਆਪਣੀ ਗੱਡੀ ਵਿੱਚ ਤੇਲ ਪੂਰੇ 100 ਡਾਲਰ ਦਾ। ਤੇ ਇਹ ਦੇਖੋ ਦੋਸਤੋ, ਸਾਡੇ ਏਰੀਏ ਵਿੱਚ ਬਣ ਰਿਹਾ ਏ ਦੁਸਹਿਰਾ ਗਰਾਊਂਡ। ਇੱਥੇ ਹਰੇਕ ਸਾਲ ਦੁਸਹਿਰਾ ਲੱਗਦਾ ਏ ਦੁਸਹਿਰਾ ਕਮੇਟੀ ਵੱਲੋਂ। ਤੇ ਇਹ ਦੇਖੋ ਦੋਸਤੋ, ਕਿੰਨੀ ਸੋਹਣੀ ਹੁਣ ਗਰਾਊਂਡ ਬਣ ਗਈ। ਪਹਿਲਾਂ ਬਿਲਕੁਲ ਪੱਧਰਾ ਖੇਤ ਸੀ ਤੇ ਇਹ ਬਣ ਰਿਹਾ ਸਟੇਡੀਅਮ। ਤੇ ਅਗਲੇ ਸਾਲ ਇੱਥੇ ਰਾਮਲੀਲਾ ਦੇਖਾਂਗੇ ਤੇ ਪੂਰਾ ਸਟੇਡੀਅਮ ਵਾਂਗੂ ਇੰਜੋਏ ਕਰਾਂਗੇ। ਤੇ ਦੇਖੋ ਦੋਸਤੋ, ਜਵਾਰ ਦਾ ਸੀਜ਼ਨ ਚੱਲ ਰਿਹਾ ਏ ਤੇ ਮੰਡੀਆਂ ਵਿੱਚ ਬਸ ਜਵਾਰ ਹੀ ਜਵਾਰ ਏ। ਤੇ ਇਹ ਸਾਡੇ ਗਲੀਆਂ ਮੁਹੱਲਿਆਂ 'ਚ ਵੱਡੀਆਂ ਵੱਡੀਆਂ ਕੰਬਾਈਨਾਂ ਘੁੰਮ ਰਹੀਆਂ ਨੇ ਜਵਾਰ ਵੱਢਣ ਨੂੰ। ਇਹ ਦੇਖੋ, ਜ਼ਿਮੀਂਦਾਰ ਦੀ ਟਰਾਲੀ ਜਵਾਰ ਭਰ ਕੇ ਖੜ੍ਹੀ ਆ ਮੰਡੀ ਜਾਣ ਨੂੰ ਤੇ ਕੰਬਾਈਨ ਨੇ ਇੱਕੋ ਹੀ ਝਟਕੇ ਵਿੱਚ ਇੰਨੀ ਸਾਰੀ ਖੇਤ ਦੀ ਸਫਾਈ ਕਰਤੀ ਏ, ਜਵਾਰ ਵੱਢਤੀ ਆ। ਤੇ ਪ੍ਰਵਾਸੀ ਵੀਰਾਂ ਦੇ ਬੱਚੇ ਵਿੱਚੋਂ ਕੋਈ ਕੋਈ ਛੱਲੀ ਚੁਗ ਰਹੇ, ਬੜਾ ਤਰਸ ਆਉਂਦਾ ਇਹਨਾਂ ਤੇ, ਇੰਨੀ ਗਰਮੀ 'ਚ ਲੱਗੇ ਹੋਏ ਆ। ਤੇ ਦੋਸਤੋ, ਹੁਣ ਮੈਂ ਸ਼ਾਮ ਨੂੰ ਜਦੋਂ ਘਰ ਆਇਆ ਤੇ ਮੈਨੂੰ ਪਤਾ ਲੱਗਾ ਕਿ ਜਸਵਿੰਦਰ ਨੂੰ ਬਹੁਤ ਬੁਖਾਰ ਏ ਤੇ ਮੈਂ ਆਪਣੇ ਪਿੰਡ ਵਾਲੇ ਡਾਕਟਰ ਸਾਹਿਬ ਕੋਲ ਆਇਆ ਬੁਖਾਰ ਦੀ ਦਵਾਈ ਲੈਣ ਤੇ BP check ਕਰਾਉਣ। ਤੇ ਵਾਕਿਆ ਦੋਸਤੋ, ਜਸਵਿੰਦਰ ਨੂੰ ਥੋੜ੍ਹਾ ਬੁਖਾਰ ਸੀ, BP ਲੋ ਸੀ ਤੇ ਸਿਰ ਦਰਦ ਵੀ ਬਹੁਤ ਹੋ ਰਿਹਾ ਸੀ। ਮਹਾਰਾਜ ਭਲੀ ਕਰਨ।